ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆਂ ਬਾਈ ਪਿੰਡ ਟਾਂਡਾ ਕਾਲੀਆ, ਤਹਿਸੀਲ ਰਹਿ ਜਾਂਦੀ ਆ ਸਮਰਾਲਾ ਤੇ ਜ਼ਿਲ੍ਹਾ ਰਹਿ ਜਾਂਦਾ ਸੱਜਣਾਂ ਨੂੰ ਜੇ ਗੱਲ ਕਰ ਲਈਏ ਲੁਧਿਆਣਾ, ਕਿਉਂਕਿ ਨੇੜੇ ਜੇ ਆਪਾਂ ਗੱਲ ਕਰ ਲਈਏ ਸੱਜਣੋ ਇਤਿਹਾਸਕ ਧਰਤੀ ਆ ਮਾਛੀਵਾੜਾ ਸਾਹਿਬ ਆ ਨੇੜੇ। ਮਾਛੀਵਾੜਾ ਸਾਹਿਬ ਤੋਂ 5-6 ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ ਆ। ਤੇ ਅੱਜ ਦੀ ਵੀਡੀਓ 'ਚ ਸੱਜਣੋ ਆਪਾਂ ਨਾ ਤੁਹਾਨੂੰ ਇੱਕ ਬੁੱਲ ਦਿਖਾਵਾਂਗੇ ਮੋਹਰਾ ਦਾ, ਤੇ ਬੁੱਲ ਵੀ ਐਨ ਦਿਖਾਵਾਂਗੇ ਬਾਈ ਪੂਰੀ ਟੌਪ ਕੁਆਲਿਟੀ ਦਾ। ਤੇ ਯਾਰ ਜਿਹੜੀ ਮੇਨ ਗੱਲ ਆ ਨਾ, ਬਾਈਆਂ ਨੇ ਰੱਖਿਆ ਸ਼ੌਂਕ ਨਾਲ ਹੋਇਆ, ਸ਼ੌਂਕ ਨਾਲ ਸਾਂਭਿਆ ਹੋਇਆ, ਫੁਲਕਾਰੀ ਫੁਲਕੂਰੀ ਪਾ ਕੇ ਜਿਵੇਂ ਬਾਈ ਨਾਲ ਗੱਲਬਾਤ ਹੋਈ ਨਾ, ਹਾਰ ਸ਼ਿੰਗਾਰ ਐਨ ਕਰਿਆ ਹੋਇਆ ਪੂਰਾ। ਤੇ ਵੇਚਣਾ ਨਾ ਬਾਈ ਕਹਿੰਦਾ ਯਾਰ ਕਿਸੇ ਮਜਬੂਰੀ ਮਾਸੀ ਵੇਚਣਾ, ਵੀ ਉਦਾਂ ਵੇਚਣ ਵਾਲੀ ਚੀਜ਼ ਇਹ ਹੈ ਨਹੀਂ, ਕਿਉਂਕਿ ਬੱਚੇ ਵੀ ਇਹ ਚੰਗੇ ਪਾਉਂਦਾ। ਤੇ ਇੱਕ ਕੱਟੀ ਇਹਦੀ ਖੜੀ ਵੀ ਆ ਇਸੇ ਘਰ 'ਚ, ਉਹ ਵੀ ਤੁਹਾਨੂੰ ਦਿਖਾਊਂਗਾ ਤੇ ਬਾਈ ਨਾਲ ਗੱਲਬਾਤ ਵੀ ਕਰਾਊਂਗਾ, ਤੋਰ ਕੇ ਦਿਖਾਵਾਂਗੇ ਤੇ ਰੇਟ ਦੀ ਵੀ ਹੋ ਸਕਿਆ ਤਾਂ ਗੱਲਬਾਤ ਬਾਈ ਨਾਲ ਜ਼ਰੂਰ ਕਰਾਂਗੇ। ਆਜੋ ਜੀ। ਹੋਰ ਕੀ ਹਾਲ ਆ ਜੀ?
ਠੀਕ ਹੈ ਜੀ।
ਠੀਕ ਹੈ ਜੀ, ਨਾਮ ਦੱਸ ਦਿਓ ਆਪਣਾ।
ਨਾਮ ਹਾਕਮ ਸਿੰਘ।
ਨਾਮ ਹਾਕਮ ਸਿੰਘ, ਪਿੰਡ ਟਾਂਡਾ ਕਾਲੀਆ, ਤਹਿਸੀਲ ਸਮਰਾਲਾ, ਜ਼ਿਲ੍ਹਾ ਲੁਧਿਆਣਾ।
ਟਾਂਡਾ ਕਾਲੀਆ, ਹਾਂਜੀ, ਹਾਂਜੀ।
ਜ਼ਿਲ੍ਹਾ ਲੁਧਿਆਣਾ। ਤੇ ਬਾਕੀ ਮੇਨ ਗੱਲ ਆ ਜੀ, ਜਿਹੜੇ ਆਪਾਂ ਜਾਨਵਰ ਥੋੜੇ ਰੱਖਦੇ ਆ ਪਰ ਚੰਗੇ ਰੱਖਣ ਦੇ ਸ਼ੌਕੀਨ ਆ ਗਏ ਹਨਾ।
ਬਸ ਜੀ, ਰੱਖੇ ਦੇ ਸ਼ੌਂਕ ਕਰਕੇ ਹੁਣ ਸਾਡੀ ਮਜਬੂਰੀ ਹੋ ਗਈ।
ਠੀਕ ਹੈ ਗੱਲ।
ਤਾਂ ਉਹਦੇ ਕਰਕੇ ਫਿਰ ਹੁਣ ਵੇਚਣਾ ਪੈ ਗਿਆ।
ਬਾਹਰ ਬੂਰ ਦਾ ਵੀ ਅੱਜ ਕੱਢ ਦੂ?
ਬਾਹਰ ਦਾ ਵੀ ਲਾ ਜੂਗੇ ਹੁਣ।
ਅੱਛਾ।
ਹੌਲੀ ਦੇ ਕੇ।
ਉਹ ਇਹ ਜ਼ਿਲ੍ਹੇ ਦੀ ਜੇ ਗੱਲ ਕਰ ਲਾਂ ਸੱਜਣੋ, ਲੁਧਿਆਣੇ ਜ਼ਿਲ੍ਹੇ ਵਾਲੇ ਜਿੰਨੇ ਸੱਜਣ ਨੇ, ਜਲੰਧਰ ਵਾਲੇ, ਇੱਧਰ ਵਾਲੇ ਵੀ ਬਾਹਰ ਦਾ ਜ਼ਿਆਦੇ ਆ ਬਾਣ, ਆਪਣੇ ਸੰਗਰੂਰ ਵਾਲਿਆਂ 'ਚ ਵੀ ਗਿਆ ਬਾਹਰ ਦਾ ਸਿਸਟਮ ਪੂਰਾ ਜ਼ਿਆਦੇ, ਕਿਉਂਕਿ ਪਰ ਹੁਣ ਇਸ ਏਰੀਆ ਵਾਲੇ ਤਕਰੀਬਨ ਤਕਰੀਬਨ ਯਾਰ ਸਾਰੀਆਂ ਸਾਰੀਆਂ ਫੈਮਲੀਆਂ ਬਾਹਰ ਜਾਣ ਲੱਗ ਗਈਆਂ ਨਾ, ਉਹਦੇ ਕਰਕੇ ਜਿਵੇਂ ਪਿਛਲੇ ਦਿਨੀ ਤੁਹਾਨੂੰ ਮੈਂ ਨਿਹਾਲ ਸਿੰਘ ਵਾਲੇ ਤੋਂ ਇੱਕ ਬੂਰਾ ਕੱਟਾ ਦਿਖਾਇਆ ਸੀਗਾ, ਇੱਕ ਬੂਰਾ ਝੋਟਾ ਦਿਖਾਇਆ ਸੀ, ਤੇ ਅੱਜ ਬਾਈ ਕੋਲੋਂ ਆਪਾਂ ਮੋਹਰਾ ਨਸਲ ਦਾ ਝੋਟਾ ਦਿਖਾਵਾਂਗੇ ਤੇ ਦਿਖਾਵਾਂਗੇ ਟੌਪ ਕੁਆਲਿਟੀ ਦਾ। ਐ ਨੂੰ ਤੋਰ ਦੇ ਬਾਈ ਇਹਨੂੰ ਇੱਕ ਵਾਰੀ। ਲੈ ਇੱਕ ਵਾਰੀ ਉਹ ਤੁਰੂਗਾ, ਤੁਰਦੇ ਦੀ ਜੱਜਮੈਂਟ ਕਰ ਲਿਓ ਸੱਜਣੋ। ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਹੀ ਆ ਨਾ ਵੀ ਬਾਈ ਨੇ ਯਾਰ ਹਾਰ ਸ਼ਿੰਗਾਰ ਵਾਲਾ ਜਿਹੜਾ ਹਾਰ ਸ਼ਿੰਗਾਰ ਵਾਲੇ ਐ ਮੰਨ ਲਓ ਵੀ ਕੰਡੇ ਕੱਢੇ ਪਏ ਨੇ। ਤੇ ਮੇਨ ਗੱਲ ਆ ਜਿਹੜੀ ਸੱਜਣੋ, ਬੁੱਲ ਹੈਗਾ ਵੀ ਚੰਗਾ ਟੌਪ ਕੁਆਲਿਟੀ ਦਾ, ਚੰਗੇ ਕੱਦ ਕਾਠ ਚ ਆ। ਤੇ ਜੇ ਇਹਦੀ ਨਾ ਬਾਈ ਆਪਾਂ ਲੰਬਾਈ ਲੰਬੂਈ ਦੀ ਗੱਲ ਕਰ ਲਈਏ ਤਾਂ ਰਸਾਇਣ ਦਿਖਾ ਦਿੰਦਾ ਆ ਕੇ ਨੇੜੇ ਤੋਂ, ਕਿਉਂਕਿ ਇਹਦੀ ਲੰਬਾਈ ਲੰਬੂਈ ਵੀ ਚੰਗੀ ਆ। ਤੇ ਹਾਰ ਸ਼ਿੰਗਾਰ ਵਾਲਾ ਫਿਰ ਕਿਵੇਂ ਬਣਿਆ ਸਿਸਟਮ?
ਇਹ ਤਾਂ ਜੀ ਬਸ YouTube ਤੇ ਦੇਖੀ ਜਾਂਦੇ ਆ।
ਅੱਛਾ, ਨਹੀਂ ਉਹ ਉਦਾਂ ਹੁੰਦਾ ਜੀ, ਆਪਾਂ ਜਿਵੇਂ ਆਮ ਸੱਜਣ ਤਾਂ ਕਹਿ ਦਿੰਦੇ ਨੇ ਇੱਕ ਜਾਨਵਰ, ਆਪਾਂ ਨੇ ਐ ਲਾ ਲਓ ਵੀ ਜਿਵੇਂ ਹਨਾ ਬੱਚਿਆਂ ਵਾਂਗੂ, ਹਾਂ, ਬੱਚਿਆਂ ਵਾਂਗੂ ਪਾਲਣ ਵਾਲਾ ਸਿਸਟਮ ਆ।
ਆਪਾਂ ਤਾਂ ਬੱਚਿਆਂ
ਉਮਰ ਇਹਦੀ ਕਿੰਨੀ ਕੁ ਹੋ ਗਈ ਹੋਣੀ?
ਉਮਰ ਹੋ ਗਈ ਇਹਦੀ 5.25 ਸਾਲ ਦੀ ਹੋ ਗਈ।
ਅੱਛਾ, 5, 5.25 ਸਾਲ ਦੇ ਏੜ ਗੇੜ ਚ ਆ।
ਹਾਂ।
ਵੀ ਉਹ ਬੱਚੇ ਕਿੱਦਾਂ ਦੇ ਪਾਉਂਦਾ? ਚੰਗੇ ਢਾਂਚੇ ਦੇ ਪਾਉਂਦਾ?
ਬੱਚੇ ਕੋਈ ਵੀ ਮੱਝ ਅਜੇ ਤੱਕ ਲਾਂਭਾ ਨਹੀਂ ਆਇਆ ਹੈਗਾ।
ਠੀਕ ਹੈ ਗੱਲ।
ਹਾਂ।
ਵੀ ਚੰਗੇ ਪਾਉਂਦਾ, ਵੀ ਜ਼ਿਆਦਾਤਰ ਜਿਵੇਂ ਆਪਾਂ ਗੱਲ ਕਰ ਲੈਂਦੇ ਆ ਵੀ ਇਹਦੇ ਬੱਚੇ ਮੇਲ ਆਉਂਦੇ ਨੇ ਜਾਂ ਫੀਮੇਲ?
ਮੇਲ ਆਉਂਦੇ ਆ।
ਨਹੀਂ, ਕੱਟੇ ਜ਼ਿਆਦਾਤਰ ਆਉਂਦੇ ਆ।
ਕੱਟੇ ਨਹੀਂ, ਕੱਟੀਆਂ ਦੇ ਆਈ ਆ ਹਜੇ ਤਾਂ।
ਠੀਕ ਹੈ ਗੱਲ ਵੀ ਹਜੇ ਇਹਦੀ ਰਿਪੋਰਟ ਆ ਜਿਹੜੀ ਜ਼ਿਆਦੇ ਕੱਟੀਆਂ ਦੇਣ ਦੀ ਆ।
ਤੇ ਬਾਕੀ ਇਹਦੀ ਕੱਟੀ ਇੱਕ ਖੜੀ ਵੀ ਆਇਆ ਤਾਂ ਉਹਦੇ ਤੇ ਵੀ ਮਾਰਦੇ ਕੈਮਰਾ, ਤੇ ਫਿਰ ਨਾ ਬੁੱਲ ਬਾਰੇ ਵੀ ਬਾਈ ਨਾਲ ਡਿਟੇਲ ਚ ਜਾਣਕਾਰੀ ਕਰੂੰਗਾ। ਇੱਕ ਵਾਰੀ ਤੁਹਾਨੂੰ ਇਹਦੀ ਆਪਾਂ ਕੱਟੀ ਵੀ ਦਿਖਾ ਦੇਣਾ, ਜਿਹੜੀ ਇਹਦੀ ਕੱਟੀ ਆਈ ਹੋਈ ਹੈ। ਉਹ ਕਿਹੜੇ ਬੰਨੇ ਖੜੀ ਆ ਬਾਈ? ਉਹ ਖੜੀ ਆ ਉਧਰਲੇ ਬੰਨੇ, ਉਹ ਦਿਖਾ ਦੇ।
ਹਾਂ ਦੇਖ,
ਕਿੰਨੀ ਕੁ ਉਮਰ ਆ ਉਹਦੀ?
ਇਹ ਤਾਂ ਹੋ ਗਈ 2 ਕੁ ਮਹੀਨੇ ਦੀ ਹੋ ਗਈ। 2 ਕੁ ਮਹੀਨੇ ਦੀ ਆ।
ਹਾਂ, 2 ਮਹੀਨੇ ਦੇ ਏੜ ਗੇੜ ਹੋ ਗਈ। ਤੇ ਬਾਕੀ ਜਿਹਦੀ ਗੱਲ ਕਰ ਲਈਏ ਬਾਈ, ਢਾਂਚਾ ਢੁੰਚਾ ਚੰਗਾ, ਇਹਦੀ ਫੇਸ ਕੁਆਲਿਟੀ ਹੈ ਨਾ, ਜਿਵੇਂ ਇਹਨੇ ਬਿਲਕੁਲ ਬੁੱਲ ਤੀ ਪਾਈ ਆ। ਤੇ ਇਹਦੀ ਮਾਦਰ ਤੇ ਵੀ ਮਾਰਨੀ ਤਰਸ ਕੈਮਰਾ, ਇੱਧਰ ਇਹਦੀ ਮਾਦਰ ਵੀ ਖੜੀ ਆ। ਤੇ ਜਾਨਵਰ ਉਹੀ ਗੱਲ ਆ, ਜਿਵੇਂ ਤੁਹਾਨੂੰ ਮੈਂ ਸੱਜਣੋਂ ਦੱਸਿਆ ਨਾ ਵੀ ਜਾਨਵਰ ਬਾਈ ਕੋਲੇ ਥੋੜੇ ਰੱਖੇ ਹੋਏ ਨੇ, ਪਰ ਜਾਨਵਰ ਚੰਗੇ ਰੱਖੇ ਨੇ। ਜਿਵੇਂ ਬਾਹਰ ਬੂਰ ਦਾ ਨਾ ਅੱਜ ਕੱਲ ਦਾ ਸਿਸਟਮ ਬਣਿਆ ਹੋਇਆ, ਉਹਦੇ ਚੱਕਰ 'ਚ ਬਾਈ ਕਹਿੰਦਾ ਯਾਰ ਆਪਾਂ ਕੋਈ ਗੱਲ ਨਹੀਂ, ਬੁੱਲ ਵੀ sale ਕਰ ਦਾਂਗੇ। ਲੈ ਇੱਧਰ ਨੂੰ ਲਿਆ ਬਾਈ, ਐਂ ਦੀ ਗੇੜਾ ਦਬਾ ਕੇ ਨਾ ਐਂ ਦੀ ਤੋਰ ਕੇ ਇੱਕ ਵਾਰੀ ਫੇਰ ਦਿਖਾ ਦੇ, ਉਰਲੇ ਬੰਨੇ ਲਿਆ। ਉਹ ਜਾਨਵਰ ਡਰਦੇ ਜ਼ਰੂਰ ਨੇ ਹਨਾ, ਥੋੜੇ ਜਿਹੇ ਡਾਕਟਰ ਡਾਕਟਰ ਕਰਕੇ ਡਰ ਜਾਂਦੇ ਨੇ।
ਡਰਦੇ ਆ, ਡਰਦੇ ਆ।
ਨਾ ਕੋਈ ਗੱਲ ਨਹੀਂ, ਐਂ ਦੀ ਲੈ ਜਾ, ਐਂ ਦੀ ਲੈ ਜਾ, ਗੇੜਾ ਦਬਾ ਕੇ ਦਿਖਾ ਦੇ। ਲੈ ਬਾਕੀ ਸੱਜਣੋ ਆਪਾਂ ਕਰਦੇ ਆਂ ਬਾਈ ਨਾਲ ਗੱਲਬਾਤ, ਇਹਦੇ ਰੇਟ ਰੂਟ ਦੀ ਵੀ ਗੱਲ ਕਰਾਂਗੇ ਤੇ ਇੱਕ ਵਾਰੀ ਇਹਦੀ ਜੱਜਮੈਂਟ ਤੁਰਦੇ ਦੀ ਕਰ ਲਿਓ। ਉਹ ਡਰਦਾ ਹਨਾ, ਥੋੜਾ ਜਿਹਾ ਡਰਦਾ। ਆਹ ਲਾ ਕੇ ਫੁਲਕਾਰੀ ਲਾ ਕੇ ਤੋਰ ਦੋ ਜੀ ਇੱਕ ਵਾਰੀ, ਆਹ ਤਾਰ ਦੋ ਉੱਪਰ ਤੋਂ। ਇਹਦੀ ਵੀ ਮੰਨਦਾ ਅਕਲ ਕਰਨੀ ਥੋੜੀ ਜੀ। ਲੈ ਤਰਸ ਹੁਣ ਦਿਖਾ ਦੇ ਇਹਦੀ ਬਾਡੀ ਬੁੱਡੀ ਹੋ, ਜਿਵੇਂ ਆਪਾਂ ਗੱਲ ਕਰ ਲਈਏ ਸ਼ੀਸ਼ੇ ਵਾਂਗੂ ਚਮਕਦਾ ਬੁੱਲ ਤੇ ਹੈਗਾ ਵੀ ਜੈਡ ਬਲੈਕ ਆ, ਤੇ ਮਾੜੀ ਮੋਟੀ ਇਹਦੀ ਪੂੰਛ ਵਾਈਟ ਆ। ਮੇਰਾ ਖਿਆਲ ਆ ਪੈ ਬਾਈ ਇਹ ਮੋਰਾ ਨਸਲ ਚ ਹੀ ਜਾਂਦਾ ਹਨਾ।
ਮੋਹਰੇ ਮੋਹਰੇ ਜੇ ਪੈ ਜਾਂਦਾ।
ਆ ਮੋਰਾ ਚ ਹੀ ਪੈ ਜਾਂਦਾ। ਚਲਾ ਦੀ ਬਾਈ ਐਨ, ਉਹ ਤੋਰਦੇ ਤੋਰਦੇ ਜਵਾਨਾ। ਤੇ ਬੁੱਲ ਸੱਜਣੋ ਚੰਗਾ, ਉਹੀ ਗੱਲ ਆ ਵੀ 5 ਸਟਾਰ ਵਾਲੀ ਗੱਲਬਾਤ ਆ। ਕਿਸੇ ਵੀ ਪੱਖ ਤੋਂ ਜਿਵੇਂ ਗੱਲ ਕਰ ਲਾਂ ਵੀ ਕਿਸੇ ਵੀ ਪੱਖ ਤੋਂ ਮਾਰ ਨਹੀਂ ਖਾਂਦਾ। ਆਪਾਂ ਟੈਸਟੀਕਲ ਤੋਂ ਲਾ ਲਈਏ ਨਾ, ਜਿਵੇਂ ਟੈਸਟੀਕਲ ਤੁਹਾਨੂੰ ਮੈਂ ਦੱਸਦਾ ਹੁੰਦਾ ਅਕਸਰ ਵੀ ਉਹਦੇ ਹਿਸਾਬ ਨਾਲ ਇਹਨਾਂ ਇਹਦੇ ਜਿਹੜੇ ਅੱਗੇ ਬੱਚੇ ਆਉਣਗੇ, ਕੱਟੀਆਂ ਆਉਣਗੀਆਂ, ਆਪਦੇ ਗੁਣ ਉਹਨਾਂ 'ਚ ਡੋਮੀਨੇਟ ਕਰੂਗਾ। ਉਹ ਹਿਸਾਬ ਨਾਲ ਉਹਨਾਂ ਦੇ ਜਿਵੇਂ ਆਪਾਂ ਕਹਿ ਦਿੰਦੇ ਸੱਜਣੋ ਨਾ ਹਵਾਨੇ ਆਉਂਦੇ ਨੇ, ਲੇਵੇ ਆਉਂਦੇ ਨੇ, ਉਹ ਸਿਸਟਮ ਹੁੰਦਾ ਬਾਈ। ਜਦੋਂ ਟੈਸਟੀਕਲ ਕਿਸੇ ਵੀ ਸਾਨ ਦੇ ਆਪਾਂ ਗੱਲ ਕਰ ਲਈਏ, ਜੇ ਟੇਢੇ ਹੋਣ, ਟੇਢੇ ਮੇਢਿਆਂ ਨਾਲ ਉਹ ਲੇਵਿਆਂ ਦੇ ਵਿੱਚ ਵੀ ਅੰਤਰ ਪੈ ਜਾਂਦਾ ਥੋੜਾ ਜਿਹਾ। ਜਿਵੇਂ ਆ ਮੇਰਾ ਖਿਆਲ ਤਾਜੀ ਕਟਿੰਗ ਕੁਟਿੰਗ ਕਰਕੇ ਲੱਗਦਾ ਬਾਈ ਉਰੋਂ ਹਨਾ।
ਤਾਜੀ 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 ਆ।
ਆ ਤਾਜੀ ਇਹਦੀ ਕਟਿੰਗ ਕੁਟਿੰਗ ਬਾਈ ਨੇ ਕਰਕੇ ਹਾਰ ਸ਼ਿੰਗਾਰ ਕਰਕੇ ਖੜਾਇਆ ਹੋਇਆ। ਤੇ ਮੇਨ ਗੱਲ ਹੁੰਦੀ ਆ ਯਾਰ ਜਿਹੜੀ ਬੁੱਲ ਦੀ, ਜਿਵੇਂ ਉੱਤੇ ਤੋਂ ਢੂਹੀ ਤੋਂ ਲਾ ਲਈ ਹਨਾ, ਬਿਲਕੁਲ ਸਿੱਧਾ ਹੈਗਾ। ਕਈਆਂ ਦੇ ਬਈ ਲੇਦ ਜੀ ਹੁੰਦੀ ਆ, ਉਹ ਸਿਸਟਮ ਨਹੀਂ ਹੈਗਾ। ਤੇ ਕੱਦ ਕਾਠ ਵੀ ਚੰਗਾ, ਤੇ ਮੇਨ ਗੱਲ ਆ ਜਿਹੜੀ ਇਹਦੀ ਲੰਬਾਈ ਲੰਬੂਈ ਵੀ ਚੰਗੀ ਆ, ਫੇਸ ਕੁਆਲਿਟੀ ਵੀ ਦਿਖਾ ਦੀ ਤਰਸ ਇੱਕ ਵਾਰੀ। ਆਪਣਾ ਨੰਬਰ ਬੋਲ ਦਿਓ ਜੀ।
ਮੇਰਾ 81464।
ਉਹਨਾਂ ਨੂੰ ਆ ਕੇ ਬੋਲੋ, ਮੇਰੇ ਲਵੇ ਜੇ ਹੋਊ।
ਆ ਤੈਨੂੰ ਹੋਰ ਵੀ ਦਿਖਾਉਣਾ, ਘਰ ਦਾ ਦਾਣਾ ਦੇਖ।
ਸਾਰਾ ਕੁਝ ਦੇਖਾਂਗੇ, ਇਹ ਤੁਸੀਂ ਨੰਬਰ ਬੋਲੋ ਕਿਰਾਂ।
81464 97327।
ਹਾਂਜੀ। ਆਪਣਾ ਐਡਰੈਸ ਇੱਕ ਵਾਰੀ ਫੇਰ ਦੱਸ ਦਿਓ।
ਵਿਲੇਜ ਟਾਂਡਾ ਕਾਲੀਆ।
ਹਾਂਜੀ।
ਤੇ ਤਹਿਸੀਲ ਸਮਰਾਲਾ, ਜ਼ਿਲ੍ਹਾ ਲੁਧਿਆਣਾ, ਕੋਲ ਨੇੜੇ ਮਾਛੀਵਾੜਾ ਪੈਂਦਾ।
ਹਾਂ, ਮਾਛੀਵਾੜਾ ਆਪਾਂ ਜੇ ਗੱਲ ਕਰ ਲਈਏ, ਮਾਛੀਵਾੜਾ ਸਾਹਿਬ ਕਿੰਨੀ ਕੁ ਦੂਰ ਰਹਿ ਗਈ ਉਰੋਂ?
ਵਾੜਾ ਸਾਹਿਬ ਇੱਥੋਂ ਹੈਗਾ 4-5 ਕਿਲੋਮੀਟਰ।
ਅੱਛਾ, 4-5 ਕਿਲੋਮੀਟਰ। ਬਾਕੀ ਇਹਨੂੰ ਜੇ ਆਪਾਂ ਖੁਰਾਕ ਦੀ ਗੱਲ ਕਰ ਲਈਏ, ਖੁਰਾਕ 'ਚ ਆਪਾਂ ਕੀ ਦਿੰਦੇ ਹਾਂ?
ਖੁਰਾਕ ਦੇਖ ਇੱਧਰ।
ਹਾਂਜੀ, ਇਹਦੇ ਚ ਕੀ ਕੀ ਹੁੰਦਾ ਖੁਰਾਕ?
ਇਹਦੇ ਵਿੱਚ ਵੜੇਵੇਂ ਆ,
ਹਾਂ, ਇੱਕ ਵਾਰੀ ਦਿਖਾ ਦਿਓ ਉਧਰ। ਹਾਂਜੀ ਹਾਂਜੀ, ਇੱਕ ਤਾਂ ਵੜੇਵੇਂ ਹੋ ਗਏ।
ਮੇਥੇ, ਤਾਰਾ ਮੀਰਾ, ਤੇ ਉਹ ਤੋਂ ਜਾਂ ਨਹੀਂ ਕਣਕ, ਮੱਕੀ ਵਿੱਚ ਪਾ ਲੈਂਦੇ ਆ, ਆਹ ਮਿੱਠਾ ਸੋਡਾ, ਕਾਲਾ ਨੂਣ, ਚਿੱਟਾ ਨੂਣ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਜੇ ਗੱਲ ਕਰ ਲਈਏ ਮਤਲਬ ਜਿਹੜਾ ਇਹਦਾ ਫੀਡ ਪਲਾਨ ਆ, ਫੀਡ ਆਪਾਂ ਇਹ ਘਰ ਦੀ ਤਿਆਰ ਕਰ, ਜ਼ਿਆਦਾਤਰ ਘਰ ਦੇ ਹੀ ਤਿਆਰ ਕਰਕੇ ਦਿੰਦੇ ਆ।
ਘਰ ਦੀ ਤਿਆਰ ਕਰਦੇ, ਘਰ ਦੇ ਉਧਰ ਪਏ ਆ ਤਿੰਨ ਚਾਰ ਥੈਲੇ ਕੱਢੇ ਹੋਏ।
ਠੀਕ ਹੈ ਜੀ। ਕਿੰਨੇ ਕੁ ਕਿਲੋ ਆਪਾਂ ਇਹਨੂੰ ਪਾ ਦਿੰਦੇ ਖੁਰਾਕ ਦੀ ਗੱਲ ਕਰ ਲਈਏ ਇੱਕ ਦਿਨ ਦੀ?
ਖੁਰਾਕ ਇਹਨੂੰ 6 ਤੇ 5 ਤੇ 6, ਜੇ ਜ਼ਿਆਦਾ ਪਾਉਂਦੇ ਆ ਤਾਂ ਫਿਰ ਉਹ ਸਾਲਾ ਭੂਸਰ ਜਾਂਦਾ।
ਅੱਛਾ, 5 ਤੋਂ 6 ਕਿਲੋ ਪਾਉਣੇ ਆ।
6 7 ਵੀ ਕਰਦੇ, 7 8 ਵੀ ਕਰਦੇ, ਜਿੰਨਾ ਜਾਣੀ ਜੋਖ ਕੇ ਨਹੀਂ ਪਾਉਂਦੇ, ਜੋਖ ਕੇ ਨਹੀਂ ਪਾਉਂਦੇ।
ਠੀਕ ਆ ਗੱਲ। ਉਹ ਆਪਣੇ ਕੋਲੇ ਇਹ ਛੋਟਾ ਬੱਚਾ ਲਿਆਏ ਸੀ ਜਾਂ ਕਿਵੇਂ ਆਪਾਂ ਨੇ ਕਿਵੇਂ?
ਸਾਡੇ ਘਰ ਦਾ ਆ ਇਹ।
ਅੱਛਾ, ਨਿੱਕਾ ਬੱਚਾ ਪਾਲਿਆ।
ਹਾਂ, ਨਿੱਕਾ।
ਉਹੀ ਗੱਲ ਆ ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਸੱਜਣੋ, ਇੱਕ ਤਾਂ ਜਾਂ ਸੱਜਣ ਸਮਝਦੇ ਹੁੰਦੇ ਨੇ ਯਾਰ ਪਸ਼ੂ, ਬਾਈ ਕਹਿੰਦਾ ਆਪਾਂ ਕੋਈ ਪਸ਼ੂ ਨਹੀਂ ਇਹਨਾਂ ਨੂੰ ਸਮਝਦੇ। ਇਹ ਹੈ ਆਪਣੇ ਨਾ ਇੱਕ ਘਰ ਦੇ ਮੈਂਬਰਾਂ ਵਾਲਾ ਪਿਆਰ ਹੀ ਹੈ ਇਹਦੇ ਨਾਲ ਵੀ, ਜਿੱਦਾਂ ਆਪਣੇ ਹਨਾ ਘਰ ਦੇ ਮੈਂਬਰ ਹੁੰਦੇ ਨੇ, ਮੈਂਬਰਾਂ ਵਾਲਾ ਸਿਸਟਮ ਹੀ ਆ।
ਉਹ ਇਹ
ਐ ਨੂੰ ਲੈ ਜਾ ਬਾਈ ਗੇੜਾ, ਐ ਨੂੰ ਦਵਾ ਦੇ।
ਕਿੱਥੇ ਵੇਚਣਾ ਤਾਂ ਹੁਣ ਜਾਣ ਜੂਣ ਦਾ ਹੀ ਤੈਨੂੰ ਪਤਾ ਸਾਰਾ ਚੱਕਰ।
ਅੱਛਾ ਜੀ, ਪਰ ਜਾਣ ਜੂਣ ਦਾ ਸਿਸਟਮ ਹੋ ਜਾਂਦਾ ਤੇ ਬਾਕੀ ਮੇਨ ਗੱਲ ਹੁੰਦੀ ਹੈ ਜਿਹੜਾ ਸਾਨ ਹੁੰਦਾ ਬਈ, ਬੁੜੀਆਂ ਬੜੀਆਂ ਨੂੰ ਫਿਰ ਔਖਾ ਹੋ ਜਾਂਦਾ ਮਗਰੋਂ ਸਾਹਮਣਾ ਹਨਾ।
ਹੂੰ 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 ਹੂੰ
ਤਾਂ ਰੇਟ ਇਹਦਾ ਆਪਾਂ ਕਿਵੇਂ ਕਰਾਂਗੇ ਫਿਰ?
ਰੇਟ ਫੋਨ ਤੇ ਲਾ ਲੂੰਗੇ।
ਅੱਛਾ, ਰੇਟ ਇਹਦਾ ਫੋਨ ਤੇ ਕਰ ਦਾਂਗੇ।
ਹਾਂ, ਰੇਟ ਫੋਨ ਤੇ ਕਰ ਦੂੰਗੇ।
ਲੈ ਰੇਟ ਸੱਜਣੋ ਬਾਈ ਕਹਿੰਦਾ ਫੋਨ ਤੇ ਕਰ ਦਾਂਗੇ। ਰੇਟ ਕੋਈ ਬਾਹਲਾ ਵੱਡਾ ਆਪਾਂ ਜੇ ਗੱਲ ਕਰ ਲਈਏ ਪੱਥਰ ਧਰਦੇ ਨਹੀਂ ਹੈਗੇ ਜੀ, ਰੇਟ ਦਾ ਨਹੀਂ ਕਹਿੰਦਾ ਬਾਹਲਾ ਵੱਡਾ ਪੱਥਰ ਧਰਦੇ। ਤੇ ਬਾਕੀ ਜਿੰਨੇ ਕੁ ਰੁਪਈਏ ਚੀਜ਼ ਓਟਦੀ ਆ ਓਨੇ ਕੁ ਰੁਪਈਆਂ ਦਾ ਆਪਾਂ ਹਨਾ ਦੇ ਦਾਂਗੇ ਜੀ।
ਹਾਂਜੀ ਹਾਂਜੀ ਹਾਂਜੀ।
ਨੰਬਰ ਆਪਣਾ ਫਿਰ ਬੋਲੋ ਇੱਕ ਵਾਰੀ।
81464 97327।
ਹਾਂਜੀ। ਲੈ ਸੱਜਣੋ, ਅੱਜ ਦੀ ਵੀਡੀਓ ਆਪਾਂ ਬਣਾਈ ਆ ਪਿੰਡ ਟਾਂਡਾ ਕਾਲੀਆ, ਤਹਿਸੀਲ ਸਮਰਾਲਾ ਤੇ ਜ਼ਿਲ੍ਹਾ ਲੁਧਿਆਣਾ। ਅੱਜ ਦੀ ਵੀਡੀਓ 'ਚ ਤੁਹਾਨੂੰ ਇੱਕ ਟੌਪ ਦਾ murrha bull ਦਿਖਾਇਆ ਆਪਾਂ ਨੇ, ਉਹਦਾ ਇੱਕ ਬੱਚਾ ਵੀ ਦਿਖਾਤਾ ਤੇ ਬਾਕੀ ਮੇਰਾ ਖਿਆਲ ਆ 50 ਤੋਂ 60 ਬੱਚੇ ਬਾਈ ਹੋਰਾਂ ਦੇ ਨਗਰ 'ਚ ਵੀ ਇਹਦੇ ਆਏ ਹੋਏ ਨੇ, ਤੁਸੀਂ ਉਹ ਵੀ ਟਰਾਈ ਕਰਕੇ ਦੇਖ ਸਕਦੇ ਹੋ ਜਾ ਕੇ। ਤੇ ਬਾਕੀ ਜਿਹੜੇ ਵੀ ਸੱਜਣ ਨੂੰ ਇਹ ਬੁੱਲ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਾਓ। ਧੰਨਵਾਦ।